ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾ।
ਅੱਜ ਅਸੀਂ ਕਲਾਨੌਰ ਬਲਾਕ ਸੰਮਤੀ ਦੇ ਦਫ਼ਤਰ ਦੇ ਵਿੱਚ ਆਏ ਸੀਗੇ। ਉੱਥੇ ਲੋਕਾਂ ਨੂੰ ਪੁੱਛਿਆ ਵੀ ਆ ਸਾਰਾ, ਉਥੋਂ ਦੇ ਹਾਲਾਤ ਵੀ ਵੇਖੇ ਆ। ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀਹ ਸੌ ਤੇਈ ਚ ਹੋਣੀਆਂ ਚਾਹੀਦੀਆਂ ਸੀ, ਉਹ ਅੱਜ ਹੁਣ ਵੀਹ ਸੌ ਪੱਚੀ ਦਾ ਅਖੀਰ ਹੈ। ਇਹ ਕਾਹਦੀ ਡੈਮੋਕ੍ਰੇਸੀ ਆ? ਲੋਕਾਂ ਦਾ ਜਿਹੜਾ ਡੈਮੋਕ੍ਰੈਟਿਕ ਹੱਕ ਆ, ਉਹ ਕਿੰਨੀ ਦੇਰ ਅਫਸਰਾਂ ਰਾਹੀਂ ਲੋਕਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ, ਇਲਾਕੇ ਦੀ ਡਿਵੈਲਪਮੈਂਟ ਨਹੀਂ ਪਿੰਡਾਂ ਦੀ ਹੋਈ। ਜੇ ਹੁਣ ਇਲੈਕਸ਼ਨ ਡਿਕਲੇਅਰ ਹੀ ਕੀਤੀ ਹੈ ਇੰਨੀ ਦੇਰ ਬਾਅਦ, ਤੇ ਅੱਜ ਹਾਲਾਤ ਇਹ ਨੇ ਕਿ ਜਿੱਥੇ ਜਿੱਥੇ ਬੀਡੀਓ ਦਫ਼ਤਰ ਨੇ, ਜਿੱਥੇ ਜਿੱਥੇ ਦਰਖਾਸਤਾਂ ਹੋਣੀਆਂ ਨੇ, ਉਥੋਂ ਦੇ ਹਾਲਾਤ ਕਰਫਿਊ ਵਰਗੇ ਆ। ਸੈਂਕੜਿਆਂ ਦੀ ਤਾਦਾਦ ਵਿੱਚ ਪੁਲਿਸ ਲਾਈ ਹੋਈ ਹੈ। ਬੀਡੀਓ ਦਫ਼ਤਰ ਨੂੰ ਜਾਣ ਵਾਲੇ ਸਾਰੇ ਰਸਤੇ ਜਿਹੜੇ ਆ, ਉਹ ਸੀਲ ਕੀਤੇ ਹੋਏ ਆ। ਜਿਨ੍ਹਾਂ ਲੋਕਾਂ ਨੇ ਪੇਂਡੂ ਏਰੀਆ ਦੇ ਵਿੱਚ ਫਾਰਮ ਭਰਨੇ ਸੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਵਾਸਤੇ, ਕੋਈ ਕਿਸੇ ਚੰਗੇ ਦੁਕਾਨਦਾਰ ਕੋਲ ਬਹਿ ਕੇ ਭਰਦਾ ਸੀ, ਕੋਈ ਵਸੀਕਾ ਨਵੀਸਾਂ ਕੋਲ ਭਰਦਾ ਸੀ। ਵਸੀਕਾ ਨਵੀਸਾਂ ਨੂੰ ਤੇ ਦੁਕਾਨਦਾਰਾਂ ਸਾਰਿਆਂ ਨੂੰ ਹੁਕਮ ਦੇ ਦਿੱਤੇ ਗਏ ਆ ਕਿ ਤੁਸੀਂ ਆਪੋ ਆਪਣੀਆਂ ਦੁਕਾਨਾਂ ਅੱਜ ਬੰਦ ਰੱਖਣੀਆਂ ਨੇ, ਕਿਸੇ ਨੂੰ ਫਾਰਮ ਦੇਣਾ ਨਹੀਂ, ਕਿਸੇ ਦਾ ਫਾਰਮ ਭਰਨਾ ਨਹੀਂ। ਬੀਡੀਓ ਦਫ਼ਤਰ 'ਚ ਜਾਣ ਵਾਲੇ ਰਸਤੇ ਜਿਹੜੇ ਆ, ਉਹ ਸਾਰੇ ਸੀਲ ਕੀਤੇ ਆ। ਆਮ ਆਦਮੀ ਪਾਰਟੀ ਦਾ ਲੀਡਰ ਜਿਹੜੇ ਉੱਥੇ ਆਣ ਕੇ ਬੈਠੇ ਆ, ਉਹ ਸ਼ਨਾਖਤ ਕਰਦੇ ਆ ਜਾਣ ਵਾਲੇ ਬੰਦੇ ਦੀ। ਜੇ ਉਹ ਕਹਿ ਦੇਣ ਵੀ ਇਹ ਬੰਦਾ ਆਮ ਆਦਮੀ ਪਾਰਟੀ ਦਾ, ਤਾਂ ਉਹਨੂੰ ਐਂਟਰੀ ਰਸਤੇ ਰਾਹੀਂ, ਚੋਰ ਰਸਤੇ ਬਣਾਏ ਆ, ਉਹਨਾਂ ਨੂੰ ਬੀਡੀਓ ਦਫ਼ਤਰ 'ਚ ਜਾਣ ਦਿੱਤਾ ਜਾਂਦਾ। ਬਾਕੀ ਸਾਰਿਆਂ ਨੂੰ ਬੈਨ ਕਰ ਦਿੱਤਾ ਵੀ ਕੋਈ ਬੰਦਾ ਬੀਡੀਓ ਦਫ਼ਤਰ 'ਚ ਜਾ ਹੀ ਨਹੀਂ ਸਕਦਾ। ਇਹ ਕਾਹਦੀ ਇਲੈਕਸ਼ਨ ਆ? ਇਹ ਡੈਮੋਕ੍ਰੇਸੀ ਹੈ? ਇਹ ਡਾਂਗੋਕ੍ਰੇਸੀ ਹੈ? ਬਹੁਤ ਮਾੜੇ ਹਾਲਾਤ ਪੰਜਾਬ ਦੇ ਇਹਨਾਂ ਨੇ ਬਣਾ ਦਿੱਤੇ ਆ। ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ, ਡਿਵੈਲਪਮੈਂਟ ਕੋਈ ਨਹੀਂ ਹੋਈ। ਜੁਰਮਲਿਆਂ ਦੇ ਨਾਲ ਹੀ ਸਰਕਾਰ ਜਿਹੜੀ ਆ, ਇਹਨਾਂ ਨੇ ਪੰਜ ਸਾਲ ਪੂਰੇ ਕੀਤੇ ਆ। ਔਰ ਰੋਜ਼ ਇਹ ਕਹੀ ਜਾਂਦੇ ਆ ਵੀ ਸੱਤਰ ਸਾਲਾਂ 'ਚ ਕਿਸੇ ਪਾਰਟੀ ਨੇ ਕੀਤਾ ਹੀ ਕੱਖ ਨਹੀਂ। ਮੇਰਾ ਖਿਆਲ ਵੀ ਜੇ ਇਹ ਨਾ ਆਉਂਦੇ ਤੇ ਫਿਰ ਇਹਦਾ ਮਤਲਬ ਕੰਮ ਹੀ ਮੁੱਕ ਗਿਆ ਸੀਗਾ। ਜਿੰਨੀ ਡਿਵੈਲਪਮੈਂਟ ਜੋ ਵੀ ਹੋਈ ਆ, ਹਰ ਇੱਕ ਨੇ ਕਹਿੰਦੇ, ਹਰ ਪਾਰਟੀ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਆ, ਹਰ ਪਾਰਟੀ ਦੇ ਵਿੱਚ ਮਾੜੇ ਬੰਦੇ ਵੀ ਹੁੰਦੇ ਆ। ਚੰਗੇ ਬੰਦਿਆਂ ਦਾ ਵੀ ਉਹੋ ਹੀ ਇਹਨਾਂ ਨੇ ਭਾਅ ਰੱਖ ਦਿੱਤਾ ਤੇ ਮਾੜਿਆਂ ਦਾ ਵੀ ਉਹ ਰੱਖਤਾ ਵੀ ਕੀਤਾ ਹੀ ਕਿਸੇ ਨੇ ਕੱਖ ਨਹੀਂ। ਤੇ ਜੋ ਕੁਝ ਇਹਨਾਂ ਨੇ ਕੀਤਾ ਵਾ, ਇਹਦਾ ਛੇ ਮਹੀਨਿਆਂ ਬਾਅਦ ਲੋਕ ਹਿਸਾਬ ਕਰਨਗੇ। ਬਹੁਤ ਮਾੜੇ ਹਾਲਾਤ ਆ। ਇਹਨਾਂ ਨੂੰ ਚਾਹੀਦਾ ਸੀ ਕਿ ਜੇ ਇਲੈਕਸ਼ਨਾਂ ਇਸ ਤਰ੍ਹਾਂ ਦੀਆਂ ਕਰਾਉਣੀਆਂ ਸੀ, ਇਹਨਾਂ ਨੂੰ ਨੋਮੀਨੇਸ਼ਨ ਕਰ ਦੇਣੀਆਂ ਚਾਹੀਦੀਆਂ ਸੀ।
ਜੇ ਦੋ ਸਾਲਾਂ ਤਿੰਨ ਸਾਲ ਬਾਅਦ ਇਹ ਇਲੈਕਸ਼ਨ ਕਰਾ ਰਹੇ ਆ, ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਜਿੰਨੇ ਇਹੋ ਜਿਹੇ ਇਲੈਕਟਡ ਅਦਾਰੇ ਸੀਗੇ, ਮਾਰਕੀਟ ਕਮੇਟੀਆਂ ਨੂੰ ਜਿਸ ਤਰ੍ਹਾਂ ਨੋਮੀਨੇਟ ਕੀਤਾ, ਉਸ ਤਰ੍ਹਾਂ ਇਹ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਕਰ ਦਿੰਦੇ ਆ। ਇਹ ਕਾਹਦਾ ਹੱਕ ਆ? ਇਹੋ ਜਿਹੀਆਂ ਗੱਲਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਹੋਈਆਂ, ਪਰ ਉਹ ਇਸ ਪੱਧਰ ਤੇ ਨਹੀਂ ਸੀ ਹੋਈਆਂ। ਮੈਂ ਪਹਿਲੀਆਂ ਸਰਕਾਰਾਂ ਨੂੰ ਕੋਈ ਡਿਫੈਂਡ ਨਹੀਂ ਕਰਦਾ। ਇਹ ਕੰਮ ਉਹਨਾਂ ਵੇਲੇ ਵੀ ਸ਼ੁਰੂ ਹੋਏ ਸੀ, ਕਾਂਗਰਸ ਵੇਲੇ ਵੀ, ਬਾਦਲ ਦੇ ਵੇਲੇ ਵੀ। ਬਹੁਤ ਸਾਰੇ ਪਿੰਡਾਂ ਦੀਆਂ ਦਰਖਾਸਤਾਂ ਸਰਪੰਚ ਦੀਆਂ ਕੱਟ ਦਿੱਤੀਆਂ ਜਾਂਦੀਆਂ ਸੀ। ਮੈਨੂੰ ਯਾਦ ਆ, ਅਸੀਂ ਕਈਆਂ ਪਿੰਡਾਂ ਦੇ ਵਿੱਚ ਮੈਂ ਆਪ ਗਿਆ ਸੀਗਾ ਤੇ ਜਦੋਂ ਜਾ ਕੇ ਪੁੱਛੀਦਾ ਸੀ ਦਰਖਾਸਤਾਂ ਲੈਣ ਵਾਲੇ ਅਫਸਰ ਨੂੰ, ਉਹ ਕਹਿੰਦਾ ਜੀ ਸਾਨੂੰ ਹੁਕਮ ਆ ਜੀ, ਅਸੀਂ ਤੁਹਾਡੀ ਦਰਖਾਸਤ ਨਹੀਂ ਲੈਣੀ। ਸੋ ਇਹਨਾਂ ਤਾਂ ਅੱਤ ਹੀ ਕਰ ਦਿੱਤੀ, ਇਹਨਾਂ ਤੇ ਹੁਣ ਸਾਰੇ ਰਿਕਾਰਡ ਹੀ ਤੋੜ ਦਿੱਤੇ ਆਮ ਵਾਲਿਆਂ ਨੇ। ਸੋ ਅੱਜ ਅਸੀਂ ਕਲਾਨੌਰ ਚ ਆਏ ਸੀ, ਮੈਂ ਸਾਰੇ ਜ਼ਿਲ੍ਹੇ ਦੀਆਂ ਰਿਪੋਰਟਾਂ ਲਈਆਂ ਨੇ। ਮੈਨੂੰ ਉਹ ਬਟਾਲੇ ਤੋਂ ਵੀ ਲੋਕਾਂ ਦੱਸਿਆ, ਦੀਨਾਨਗਰ ਤੋਂ ਵੀ ਦੱਸਿਆ, ਗੁਰਦਾਸਪੁਰ ਤੋਂ ਵੀ ਦੱਸਿਆ, ਕਲਾਨੌਰ ਵੀ ਮੈਂ ਅਸੀਂ ਆਏ ਆ। ਬਹੁਤ ਮਾੜੇ ਹਾਲਾਤ ਆ ਲੋਕਾਂ ਦਾ, ਜਿਹੜਾ ਹੱਕ ਬਣਦਾ। ਲੋਕ ਚਾਰ ਚਾਰ ਪੰਜ ਪੰਜ ਸਾਲ, ਜਿਹਨੇ ਸਰਪੰਚ ਬਣਨਾ ਹੁੰਦਾ ਲੋਕਾਂ ਦੀ ਸੇਵਾ ਕਰਦਾ, ਜਿਹਨੇ ਬਲਾਕ ਸੰਮਤੀ ਦੀ ਇਲੈਕਸ਼ਨ ਲੜਨੀ ਹੁੰਦੀ ਆ ਉਹ ਸੇਵਾ ਕਰਦਾ, ਜਿਹਨਾਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨੀ ਹੁੰਦੀ ਆ ਲੋਕਾਂ ਦੀਆਂ ਗਰਜਾਂ ਕਰਦੇ ਆ, ਲੋਕਾਂ ਦੇ ਕੰਮਕਾਰ ਆਉਂਦੇ ਆ ਤੇ ਜਦੋਂ ਇਲੈਕਸ਼ਨ ਅਸੀਂ ਲੜਾਂਗੇ ਲੋਕ ਸਾਡਾ ਸਾਥ ਦੇਣਗੇ। ਉਹਨਾਂ ਦੀਆਂ ਸਾਰੀਆਂ ਸੇਵਾਵਾਂ ਤੇ ਅੱਜ ਇਹਨਾਂ ਨੇ ਪਾਣੀ ਫੇਰ ਦਿੱਤਾ। ਡਿਕਟੇਟਰਸ਼ਿਪ ਵਿਖਾ ਰਹੇ ਆ ਸਾਰੇ ਥਾਈਂ। ਆਪ ਕਿਸੇ ਬੰਦੇ ਨੂੰ ਲਿਸਟ ਨਹੀਂ ਮਿਲ ਰਹੀ, ਜ਼ੋਨਾਂ ਦੀਆਂ ਲਿਸਟਾਂ ਨਹੀਂ ਮਿਲ ਰਹੀਆਂ। ਲੋਕਾਂ ਨੂੰ ਇਹ ਨਹੀਂ ਪਤਾ ਕਿਹੜੀ ਬਲਾਕ ਸੰਮਤੀ ਦਾ ਜ਼ੋਨ ਜਿਹੜਾ ਉਹ ਐਸਸੀ ਆ, ਕਿਹੜਾ ਜਨਰਲ ਆ, ਕਿਹੜਾ ਲੇਡੀ ਰਿਜ਼ਰਵ ਆ। ਇਹ ਲਿਸਟਾਂ ਨਹੀਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ, ਨਾ ਡਿਸਟ੍ਰਿਕਟ ਲੈਵਲ ਤੇ ਤੇ ਨਾ ਬਲਾਕ ਲੈਵਲ ਤੇ। ਸੋ ਲੋਕਾਂ ਦਾ ਭਰੋਸਾ ਜਿਹੜਾ ਇਹ ਡੈਮੋਕ੍ਰੇਸੀ ਤੋਂ ਸਮਾਪਤ ਕਰ ਰਹੇ ਆ। ਜੇ ਡੈਮੋਕ੍ਰੇਸੀ ਤੋਂ ਲੋਕਾਂ ਦਾ ਭਰੋਸਾ ਉੱਠ ਗਿਆ ਤੇ ਫਿਰ ਇਹਨਾਂ ਨੂੰ ਸਮਝਣਾ ਚਾਹੀਦਾ ਵੀ ਦੁਨੀਆ ਦੇ ਵਿੱਚ ਕੀ ਹੁੰਦਾ ਹੈ। ਸੈਂਟਰ ਨੂੰ ਇਹਦੇ ਵਿੱਚ ਦਖਲ ਦੇਣਾ ਚਾਹੀਦਾ ਸੀ, ਇਹ ਇਲੈਕਸ਼ਨਾਂ ਫੇਅਰ ਹੋਣੀਆਂ ਚਾਹੀਦੀਆਂ ਸੀ। ਇਲੈਕਸ਼ਨ ਕਮਿਸ਼ਨ ਨੇ ਵੀ ਪਤਾ ਨਹੀਂ ਹੁਣ ਹਰ ਬੰਦਾ ਇਲੈਕਸ਼ਨ ਕਮਿਸ਼ਨ ਦੇ ਕੋਲ ਕਿਹੜਾ ਜਾ ਸਕਦਾ ਜੀ? ਚੰਡੀਗੜ੍ਹ ਕਲਾਨੌਰ ਤੋਂ, ਡੇਰੇ ਤੋਂ ਕਿਹੜਾ ਰੋਜ਼ ਬੰਦਾ ਜਾ ਸਕਦਾ? ਲੋਕ ਟੈਲੀਫੋਨ ਕਰਦੇ, ਕੋਈ ਰਿਸੀਵ ਨਹੀਂ ਕਿਤੇ ਕਰਦਾ। ਸੋ ਬਹੁਤ ਭਿਆਨਕ ਹਾਲਾਤ ਇਹਨਾਂ ਨੇ ਪੰਜਾਬ ਦੇ ਬਣਾ ਦਿੱਤੇ ਆ। ਮੇਰੀ ਤਾਂ ਸਾਰੇ ਲੋਕਾਂ ਨੂੰ ਇਹੀ ਅਪੀਲ ਆ ਵੀ ਜੇ ਕੋਈ ਜਾਗਦੀ ਜ਼ਮੀਰ ਵਾਲਾ ਬੰਦਾ ਕਿਸੇ ਦਾ ਦਰਖਾਸਤ ਬਾਜੂਗੀ ਇੱਕ ਅੱਧੇ ਦੀ, ਉਹ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਚੰਗਾ ਬੰਦਾ ਜਿਹੜਾ ਪੰਜਾਬ ਦਾ ਭਲਾ ਕਰੂਗਾ। ਜਿਹੜੇ ਬੰਦੇ ਸਿਰਫ ਜਿਨ੍ਹਾਂ ਨੇ ਪੇਸ਼ਾ ਬਣਾ ਲਿਆ ਸਿਆਸਤ ਨੂੰ ਵੀ ਇਹ ਬਿਜ਼ਨਸ ਬਣ ਗਿਆ, ਵੀ ਇਹ ਇਸ ਪੌੜੀ ਤੇ ਪੈਰ ਰੱਖ ਕੇ ਲੋਕਾਂ ਨੇ ਆਪਣੀਆਂ ਕਮਾਈਆਂ ਕਰਨੀਆਂ ਨੇ, ਉਹੋ ਜਿਹੇ ਲੋਕਾਂ ਨੂੰ ਮੂੰਹ ਨਾ ਲਾਓ। ਜੇ ਇਮਾਨਦਾਰ ਬੰਦੇ ਅੱਗੇ ਆਉਣਗੇ ਤੇ ਤਾਂ ਪੰਜਾਬ ਦਾ ਭਲਾ ਹੋਣਾ, ਤਾਂ ਦੇਸ਼ ਦਾ ਭਲਾ ਹੋਣਾ। ਅੱਜ ਪੰਜਾਬ ਦੇ ਹਾਲਾਤ ਕੀ ਬਣ ਗਏ ਆ, ਕੋਈ ਬੰਦਾ ਇੱਥੇ ਡਿਵੈਲਪਮੈਂਟ ਕਰਕੇ ਕੋਈ ਅਹ, ਪੈਸਾ ਲਾ ਕੇ ਰਾਜੀ ਨਹੀਂ, ਪਿੰਡਾਂ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ, ਲਾਅ ਐਂਡ ਆਰਡਰ ਨਾਂ ਦੀ ਚੀਜ਼ ਕੋਈ ਨਹੀਂ। ਮੇਰਾ ਖਿਆਲ ਚਾਲੀ ਬੰਦੇ ਰੋਜ਼ ਪੰਜਾਬ ਦੇ ਵਿੱਚ ਐਕਸੀਡੈਂਟਾਂ ਨਾਲ, ਨਸ਼ਿਆਂ ਨਾਲ, ਖੁਦਕੁਸ਼ੀਆਂ 'ਚ, ਐਕਸੀਡੈਂਟਾਂ 'ਚ ਰੋਜ਼ ਬੰਦੇ ਗੋਲੀਆਂ ਨਾਲ, ਐਟ ਲੀਸਟ ਚਾਲੀ ਬੰਦੇ ਰੋਜ਼ ਪੰਜਾਬ ਦੇ ਵਿੱਚ ਮਰ ਰਹੇ ਆ। ਤੇ ਇਹ ਕਹਿ ਰਿਹਾ ਜੀ ਪੰਜਾਬ ਦੇ ਹਾਲਾਤ ਬਹੁਤ ਵਧੀਆ, ਲਾਅ ਐਂਡ ਆਰਡਰ ਬਹੁਤ ਵਧੀਆ।
ਜਦੋਂ ਹੀ ਕਲਾਨੌਰ ਪੰਚਾਇਤ ਦੇ ਕਦੋਂ ਭਾਗ ਖੁੱਲਣਗੇ ਜੀ?
ਸੋ ਜੀ
ਕਲਾਨੌਰ ਪੰਚਾਇਤ ਦੇ ਕਦੋਂ ਭਾਗ ਖੁੱਲਣਗੇ ਜੀ?
ਕਲਾਨੌਰ ਪੰਚਾਇਤ ਦੇ ਭਾਗ ਹੁਣ ਪਤਾ ਕਲਾਨੌਰ ਪੰਚਾਇਤ ਹੈ ਕਿ ਮਿਊਨਿਸਪੈਲਿਟੀ ਹੈ?
ਕੁਛ ਨਹੀਂ।
ਕੁਛ ਵੀ ਨਹੀਂ ਗਾ। ਇਹ ਤਾਂ ਮੈਨੂੰ ਪਤਾ ਕਿ ਜਦੋਂ ਮੈਂ ਇਲੈਕਸ਼ਨ ਲੜੀ ਸੀ ਅਹ ਦੋ ਹਜ਼ਾਰ ਦੋ ਦੇ ਵਿੱਚ, ਤੇ ਮੇਰੇ ਨਾਲ ਲੋਕਾਂ ਨੇ ਅਹ, ਇਹ ਵਾਅਦਾ ਕੀਤਾ ਸੀ ਮੈਂ ਲੋਕਾਂ ਦੇ ਨਾਲ ਭਈ ਮਿਊਨਿਸਪੈਲਿਟੀ ਤੋੜ ਕੇ ਪੰਚਾਇਤ ਬਣਾ ਕੇ ਮੈਂ ਆਵਾਂਗਾ। ਉਹ ਆਜ਼ਾਦ ਮੈਂ ਇਲੈਕਸ਼ਨ ਲੜੀ ਸੀ ਤੇ ਜਿਹੜੇ ਵਿਰੋਧੀ ਸੀ ਨਾ, ਉਹ ਮਖੌਲ ਕਰਦੇ ਸੀ ਵੀ ਪਹਿਲੀ ਗੱਲ ਤਾਂ ਆਜ਼ਾਦ ਜਿੱਤਣਾ ਨਹੀਂ, ਤੇ ਜੇ ਆਜ਼ਾਦ ਜਿੱਤੇ ਵੀ ਗਿਆ ਤਾਂ ਕਰੂਗਾ ਕੀ? ਤਾਂ ਮੈਂ ਆਇਆ ਕਲਾਨੌਰ ਉਦੋਂ ਸਾਂ ਜਦੋਂ ਪੰਜ- ਕਲਾਨੌਰ ਦੇ ਲੋਕਾਂ ਨਾਲ ਜਿਹੜਾ ਮੈਂ ਵਾਅਦਾ ਕੀਤਾ ਸੀ ਵੀ ਮੈਂ ਮਿਊਨਿਸਪੈਲਿਟੀ ਤੋੜ ਕੇ ਪਹਿਲਾਂ ਦੀ ਤਰ੍ਹਾਂ ਪੰਚਾਇਤ ਬਣਾਵਾਂਗਾ। ਮੈਂ ਪੰਚਾਇਤ ਬਣਾਈ, ਫਿਰ ਮੈਂ ਇੱਥੇ ਆਇਆ ਸੀ। ਔਰ ਜਿੰਨੀ ਮੈਂ ਉਸ ਵੇਲੇ ਡਿਵੈਲਪਮੈਂਟ ਕੀਤੀ ਹੈ ਪਿੰਡਾਂ ਦੀ, ਇਲਾਕੇ ਦੀ, ਉਹ ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ, ਉਹ ਤਾਂ ਲੋਕਾਂ ਨੂੰ ਪੁੱਛੋ ਜਾ ਕੇ ਵੀ ਲੋਕਾਂ ਨੇ ਕੀ ਮਹਿਸੂਸ ਕੀਤਾ ਸੀ। ਅਸੀਂ ਕਿਸੇ ਕੋਲ ਕਮਿਸ਼ਨ ਨਹੀਂ ਸੀ ਲੈਂਦੇ, ਅਸੀਂ ਕਿਸੇ ਤੋਂ ਡਰਾ ਕੇ ਨਹੀਂ ਸੀ ਕੰਮ ਕਰਦੇ, ਅਸੀਂ ਪਿਆਰ ਨਾਲ ਸਾਰਿਆਂ ਬੰਦਿਆਂ ਨੂੰ, ਅਫਸਰਾਂ ਨੂੰ ਕਹਿੰਦੇ ਭਾਈ ਤੁਹਾਂ ਵੀ ਇੱਥੇ ਰਹਿਣਾ, ਜਦੋਂ ਤੁਹਾਂ ਰਿਟਾਇਰ ਹੋ ਜਾਣਾ ਤੁਹਾਡੇ ਨਿਆਣਿਆਂ ਨੇ ਇੱਥੇ ਰਹਿਣਾ, ਚੰਗੇ ਕੰਮ ਕਰੋ, ਜਿੰਨਾ ਪੈਸਾ ਗੌਰਮੈਂਟ ਵੱਲੋਂ ਆਉਂਦਾ ਲਾਓ। ਮੈਂ ਤਾਂ ਇੱਥੋਂ ਤੱਕ ਵੀ ਕਹਿੰਦਾ ਰਿਹਾ ਸੀ ਵੀ ਜਿਹੜਾ ਇਹ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਆ ਟੈਕਸਾਂ ਦੇ ਰੂਪ 'ਚ ਜਿਹੜੀ ਇਕੱਠੀ ਕਰਦੇ ਆ, ਇਹ ਤਾਂ ਗੁਰਦੁਆਰੇ ਮੰਦਿਰ ਦੇ ਚੜਾਵੇ ਨਾਲ ਵੀ ਸਖਤ ਆ, ਇਹਦੇ 'ਚ ਠੱਗੀ ਨਾ ਮਾਰਿਓ, ਆਹ ਪੈਸਾ ਜਿਹੜਾ ਲਾਇਓ ਤਾਂ ਕਿ ਲੋਕਾਂ ਦੀ ਡਿਵੈਲਪਮੈਂਟ ਹੋਏ। ਤੇ ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰੂਗਾ, ਵੋਟ ਕੋਈ ਪਾਏ ਜਾਂ ਨਾ ਪਾਏ, ਤੇ ਲੋਕ ਕਹਿਣਗੇ ਨਾ ਯਾਰ ਉਹ ਬੰਦਾ ਚੰਗਾ ਸੀਗਾ। ਕਿਉਂਕਿ ਲੋਕਾਂ ਦਾ ਹੁਣ ਸੁਭਾਅ ਬਣ ਗਿਆ ਵਾ ਵੀ ਲੁਟੇਰੇ ਜਿਹੜੇ ਆ ਨਾ, ਲੋਕਾਂ ਨੂੰ ਪਤਾ ਜਦੋਂ ਪ੍ਰਾਈਵੇਟਲੀ ਮਿਲਦੇ ਆ, ਉਹ ਕਹਿੰਦੇ ਜੀ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ, ਪੰਜਾਬ ਦੇ ਵਿੱਚ ਕੋਈ ਇਨਵੈਸਟਮੈਂਟ ਕਰਕੇ ਰਾਜੀ ਨਹੀਂ, ਪੰਜਾਬ 'ਚ ਲੋਕ ਆਪਣੇ ਬੱਚੇ ਬਚਾਉਣ ਲਈ ਜ਼ਮੀਨਾਂ ਜਾਇਦਾਦਾਂ ਵੇਚ-ਵੇਚ ਕੇ ਬਾਹਰ ਭੇਜ ਰਹੇ ਆ, ਇੱਥੇ ਕੋਈ ਜੌਬ ਨਹੀਂ ਮਿਲ ਰਹੀ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਐਜੂਕੇਸ਼ਨ ਦਾ ਭੱਠਾ ਬਹਿ ਗਿਆ, ਮੈਡੀਕਲ ਸਿਸਟਮ ਦਾ ਭੱਠਾ ਬਹਿ ਗਿਆ, ਸਾਰੀਆਂ ਗੱਲਾਂ ਕਰਦੇ ਆ ਪਰ ਮੂੰਹ ਤੇ ਕੋਈ ਨਹੀਂ ਕਰਦਾ। ਸੋ ਅੱਜ ਹਾਲਾਤ ਇਹੋ ਜਿਹੇ ਬਣ ਗਏ ਕਿ ਅੱਜ ਸਾਰਾ ਪੰਜਾਬ ਜਿਹੜਾ ਉਹ ਕੁਰਲਾ ਉੱਠਿਆ ਕਿ ਇਹ ਕਾਹਦੀਆਂ ਇਲੈਕਸ਼ਨਾਂ ਨੇ, ਜੇ ਸਾਨੂੰ ਤੁਸੀਂ ਲਿਸਟਾਂ ਨਹੀਂ ਦੇਣੀਆਂ, ਜੇ ਸਾਨੂੰ ਤੁਸੀਂ ਜ਼ੋਨਾਂ ਦੀਆਂ ਲਿਸਟਾਂ ਨਹੀਂ ਦੇਣੀਆਂ, ਜੇ ਸਾਨੂੰ ਇਹ ਨਹੀਂ ਪਤਾ ਲੱਗਣਾ ਕਿ ਜਨਰਲ ਆ ਕਿ ਰਿਜ਼ਰਵ ਆ, ਤੇ ਜੇ ਸਾਨੂੰ ਦਰਖਾਸਤ ਦੇਣੀ ਨਹੀਂ ਜਾਣ ਦੇਣਾ, ਅੱਜ ਲਾਸਟ ਡੇਟ ਆ, ਤਾਂ ਮੇਰਾ ਖਿਆਲ ਤੁਸੀਂ ਸ਼ਾਮ ਨੂੰ ਦੇਖ ਲਿਓ, ਇਹਨਾਂ ਕਹਿ ਦੇਣਾ ਜੀ ਆਹ ਸਰਬਸੰਮਤੀ ਨਾਲ ਬਣ ਗਿਆ। ਦਰਖਾਸਤ ਕਿਹਦੀ ਹੋਣੀ ਨਹੀਂ, ਸਰਬਸੰਮਤੀ ਨਹੀਂ, ਸਬਰਸੰਮਤੀ ਹੈ। ਇਹ ਪੰਜਾਬ ਦੀਆਂ ਜਿਹੜੀਆਂ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਹੋਣੀਆਂ, ਸਰਬਸੰਮਤੀ ਹੈ। ਇਹਦੇ ਤੋਂ ਸਾਰੀਆਂ ਪਾਰਟੀਆਂ ਨੂੰ ਸਬਕ ਸਿੱਖਣਾ ਚਾਹੀਦਾ ਵੀ ਇਹ ਲੋਕਾਂ ਦਾ ਹੱਕ ਜਿਹੜਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜਿਸ ਬੰਦੇ ਨੇ ਵੀ ਲੋਕਾਂ ਦਾ ਹੱਕ ਖੋਹਣ ਦੀ ਕੋਸ਼ਿਸ਼ ਕੀਤੀ, ਅਗਲੀ ਵਾਰੀ ਉਹ ਬੰਦਾ ਲੋਕ ਡਿਲੀਟ ਕਰ ਦਿੰਦੇ ਆ। ਔਰ ਮੈਨੂੰ ਪੂਰਨ ਵਿਸ਼ਵਾਸ ਆ ਅਗਲੀ ਵਾਰੀ ਲੋਕ ਇਹ ਸਰਕਾਰ ਨੂੰ ਮੂੰਹ ਨਹੀਂ ਲਾਉਣਗੇ।
ਕਿਉਂਕਿ ਇਹਨਾਂ ਨੇ ਕੋਈ ਐਮਐਲਏ ਵਜ਼ੀਰ ਆਪਣੇ ਨਿਆਣਿਆਂ ਨੂੰ ਬਣਾਈ ਜਾਂਦੇ ਆ। ਜਿਸ ਤਰ੍ਹਾਂ ਪਹਿਲਾਂ ਕਾਂਗਰਸੀ ਕਰਦੇ ਸੀ, ਉਸ ਤਰ੍ਹਾਂ ਇਹ ਕਰੀ ਜਾਂਦੇ ਆ। ਸੋ
ਪੁਨਰ ਸੁਰਜੀਤ ਅਕਾਲੀ ਦਲ ਦੀ ਇਸ ਧੱਕੇਸ਼ਾਹੀ ਵਿਰੁੱਧ ਕੀ ਰਣਨੀਤੀ ਰਹੇਗੀ?
ਵੇਖੋ, ਇਹ ਪ੍ਰੋਟੈਸਟ ਕਰਾਂਗੇ। ਅੱਜ ਲਾਸਟ ਡੇਟ ਆ, ਸਾਨੂੰ ਪਤਾ ਕਰ ਲੈਣ ਦਿਓ ਪਰਸੋਂ ਤੱਕ, ਜਦੋਂ ਤੱਕ ਇਹਨਾਂ ਦੇ ਵਿਡਰਾਲਾਂ ਦਾ ਹੈਗਾ ਉਦੋਂ ਤੱਕ ਆਉਣੀ ਹੈ ਸਾਰੀ ਪਿਕਚਰ ਸਾਹਮਣੇ। ਕੋਈ ਵੀ ਪ੍ਰੋਟੈਸਟ ਕਰਨਾ ਪਿਆ, ਇਲੈਕਸ਼ਨ ਕਮਿਸ਼ਨ ਦੇ ਅਹ, ਦਫ਼ਤਰ 'ਚ ਜਾ ਕਰਨਾ ਪਿਆ, ਡੀਸੀਆਂ ਦੇ ਦਫ਼ਤਰਾਂ 'ਚ ਕਰਨਾ ਪਿਆ, ਜੋ ਵੀ ਅਹ, ਸਾਰੀ ਪਾਰਟੀ ਦਾ ਫੈਸਲਾ ਹੋਊਗਾ ਉਹਦੇ ਤੇ ਅਸੀਂ ਅਮਲ ਕਰਾਂਗੇ, ਲੋਕਾਂ ਦੇ ਨਾਲ ਖੜਾਂਗੇ, ਲੋਕਾਂ ਦੇ ਹੱਕਾਂ ਵਾਸਤੇ ਲੜਾਂਗੇ।
ਠੀਕ।